ਫੜਿਆ ਨਹੀਂ ਜੀ, ਅਜੇ ਤੱਕ ਬੰਦਾ ਨਹੀਂ ਫੜਿਆ।
ਦੇਖੋ, ਇੱਕ ਮਿੰਟ, ਇੱਕ ਮਿੰਟ।
ਅਰੇ ਸੁਣ ਲੈ ਯਾਰ।
ਦੇਖੋ, ਤੁਹਾਡਾ
ਅਸੀਂ ਖੜੇ ਨਹੀਂ ਹੋਵਾਂਗੇ ਜੀ, ਅਸੀਂ ਧਰਨੇ ਤੇ
ਇਹ ਤੁਹਾਡਾ ਗੁੱਸਾ ਵਾਜਿਬ ਹੈ, ਠੀਕ ਹੈ। ਦੇਖੋ, ਅਸੀਂ ਕੋਈ ਅਣਗਹਿਲੀ ਨਹੀਂ ਕਰ ਰਹੇ, ਅਸੀਂ ਕਿਸੇ ਨੂੰ ਕੋਈ ਕਲੀਨ ਚਿੱਟ ਨਹੀਂ ਦੇ ਰਹੇ। ਅਗਰ ਅਸੀਂ ਉਹਦੀ ਵਾਈਫ ਤੇ ਉਹਦੀ ਮਾਤਾ ਫੜ ਸਕਦੇ ਹਾਂ, ਉਹਨਾਂ ਨੂੰ ਫੜ ਕੇ ਉਹਨਾਂ ਨੂੰ ਅਹ, ਸਲਾਖਾਂ 'ਚ ਭੇਜਤਾ, ਤੇ ਸਾਨੂੰ ਮਨੋਜ ਨੂੰ ਫੜਨ ਕੀ ਕੀ ਦਿੱਕਤ ਹੈ? ਦੇਖੋ, ਹੁਣ ਜਿਹਨੇ ਕੋਈ ਕ੍ਰਾਈਮ ਕੀਤਾ, ਉਹ ਆਪਣਾ ਫੋਨ ਸੁੱਟ ਕੇ ਕਿਤੇ ਗਾਇਬ ਹੋ ਗਿਆ। ਹੁਣ ਪੁਲਿਸ ਨੂੰ ਵੀ ਟਰੇਸ ਕਰਨ ਲਈ ਟਾਈਮ ਲੱਗਦਾ। ਨਵਾਂ ਫੋਨ ਲਊਗਾ ਜਾਂ ਨਵਾਂ ਫੋਨ ਲੱਭਦਾ, ਕਈ ਸਾਰੇ ਤਰੀਕੇ ਹੈ ਉਹਨੂੰ ਲੱਭਣ ਦੇ, ਕਿੱਦਾਂ ਫੋਨ ਟਰੇਸ ਕਰਨਾ ਤੇ ਬੰਦੇ ਨੂੰ ਕਿੱਦਾਂ ਟਰੇਸ ਨਹੀਂ ਕਰਨਾ, ਠੀਕ ਹੈ ਨਾ? ਅਸੀਂ ਆਪਣਾ ਕੰਮ ਕਰ ਰਹੇ ਹਾਂ। ਮੈਂ ਇੱਕ ਚੀਜ਼ ਕਹਿ ਰਿਹਾ, ਸਾਡਾ ਸਾਰਾ ਵਰਕਫੋਰਸ ਇੱਥੇ ਲੱਗਾ ਹੋਇਆ ਹੈ। ਜਿਹੜਾ ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਉਹ ਨਹੀਂ ਕਰ ਪਾ ਰਹੇ। ਸਾਨੂੰ ਮੌਕਾ ਦਿਓ, ਠੀਕ ਹੈ ਨਾ? ਅਸੀਂ ਕਿਤੇ ਭੱਜੇ ਨਹੀਂ ਚੱਲੇ ਜਾਂ ਨਾਰੰਗ ਸਾਹਿਬ ਕਿਤੇ ਭੱਜੇ ਨਹੀਂ ਚੱਲੇ। ਅਹ
ਅਸੀਂ ਜਦੋਂ ਤੱਕ ਮੁਲਜ਼ਮ ਨੂੰ ਨਹੀਂ ਫੜੋਗੇ, ਅਸੀਂ ਧਰਨਾ ਨਹੀਂ ਇੱਥੇ ਬੈਠੇ ਰਵਾਂਗੇ ਅਸੀਂ।
ਦੇਖੋ, ਇੱਕ ਰਿਕੁਐਸਟ ਹੈ, ਸਾਨੂੰ ਸਾਡਾ ਕੰਮ, ਬ੍ਰਦਰ, ਸਾਨੂੰ ਸਾਡਾ ਕੰਮ ਕਰਨ ਦਿਓ।
ਸਾਡੇ ਤਾਂ ਪਿੰਡ ਦਾ ਹੀਰਾ ਮਤਲਬ ਚਲਾ ਗਿਆ ਜੀ।
ਸਾਨੂੰ ਤਿੰਨ ਦਿਨ ਦਾ ਸਮਾਂ ਦਿਓ, ਤਿੰਨ ਦਿਨ ਦੇ ਵਿੱਚ ਵਿੱਚ ਅਸੀਂ ਇਹਨੂੰ ਕਾਬੂ ਕਰ ਲਾਂਗੇ, ਠੀਕ ਹੈ ਨਾ?
ਅਸੀਂ ਡਿਸਟਰਬ ਕਰਦੇ ਨਹੀਂ, ਆਰਾਮ ਨਾਲ ਬੈਠੇ ਹਾਂ, ਸ਼ਾਂਤੀ ਪ੍ਰਿਯ ਨਾਲ ਬੈਠੇ ਹਾਂ ਅਸੀਂ।
ਅਸੀਂ ਆਰਾਮ ਨਾਲ ਬੈਠੇ ਹਾਂ, ਅਸੀਂ ਕਿਸੇ ਨੂੰ ਡਿਸਟਰਬ ਨਹੀਂ ਕਰ ਰਹੇ।
ਰਾਤੀ ਵੀ ਇਹੀ ਗੱਲ ਹੋਈ ਹੈ ਕਿ ਅਸੀਂ ਕਿਸੇ ਨੂੰ ਨਾ ਤਾਂ ਕਾਨੂੰਨ ਹੱਥ 'ਚ ਲਵਾਂਗੇ, ਨਾ ਕਰਾਂਗੇ, ਕਿਸੇ ਨੂੰ ਨੁਕਸਾਨ ਕਰਾਂਗੇ। ਅਸੀਂ ਆਪ ਦਾ ਆਪ ਦੇ ਮਨ ਨੇ ਸ਼ਾਂਤੀ ਵਾਸਤੇ ਬੈਠੇ ਹਾਂ ਬਸ।
ਦੇਖੋ, ਮੇਰੀ ਇੱਕ ਰਿਕੁਐਸਟ ਹੈ, ਨਾਰੰਗ ਸਾਹਿਬ ਨੇ ਤੁਹਾਨੂੰ ਇੱਕ ਅਪੀਲ ਕਰ ਲਈ ਹੈ। ਮੈਂ ਬਤੌਰ ਐਸਐਸਪੀ ਸਾਹਿਬ ਦੇ ਬਿਹਾਫ ਤੇ ਇੱਥੇ ਆਇਆ, ਠੀਕ ਹੈ ਨਾ? ਉਹਨਾਂ ਵੱਲੋਂ ਤੁਹਾਨੂੰ ਇੱਕ ਰਿਕੁਐਸਟ ਵੀ ਕਰ ਰਿਹਾ, ਅਪੀਲ ਵੀ ਕਰ ਰਿਹਾ। ਅਸੀਂ ਆਪਣਾ ਕੰਮ ਕਰਨਾ ਚਾਹੁੰਦੇ ਹਾਂ, ਅਸੀਂ ਕਰਾਂਗੇ ਵੀ। ਦੇਖੋ, ਕਾਨੂੰਨ ਹੱਥ 'ਚ ਨਹੀਂ ਲੈਣਾ ਕਿਸੇ ਨੇ ਵੀ।
ਤਾਂ ਹੀ ਤਾਂ ਇੱਥੇ ਬੈਠੇ ਹੈਗੇ।
ਅਗਰ
ਤਾਂ ਹੀ ਤਾਂ ਇੱਥੇ ਬੈਠੇ ਹਾਂ।
लेने की
ਜਦੋਂ ਅਸੀਂ ਖੜੇ ਹੋ ਗਏ, ਫਿਰ ਅਸੀਂ ਮਤਲਬ ਪਤਾ ਨਹੀਂ ਅਸੀਂ ਕੀ ਕਰ ਦੇਵਾਂਗੇ। ਅਸੀਂ ਬਹੁਤ ਆਰਾਮ ਨਾਲ ਬੈਠੇ ਹਾਂ, ਸਾਨੂੰ ਬੈਠੇ ਰਹਿਣ ਦਿਓ, ਸਾਨੂੰ ਬੈਠੇ।
ਸਾਨੂੰ ਬੈਠੇ ਰਹਿਣ।
ਮਾਤਾਵਾਂ, ਕੱਲ੍ਹ ਦੇ ਆਪਾਂ ਇੱਥੇ ਧਰਨੇ ਤੇ ਬੈਠੇ ਹਾਂ। ਸ਼ੰਕਰ ਸਾਡੇ ਵੀ ਬੱਚਿਆਂ ਵਰਗਾ ਸੀਗਾ। ਸ਼ੰਕਰ ਨਾਲ ਸ਼ੰਕਰ ਦਿਲੋਂ ਮੋਹ ਕਰਦਾ ਸੀ, ਦਿਲੋਂ ਪਿਆਰ ਕਰਦਾ ਸੀ। ਇੰਨਾ ਹੀਰੇ ਵਰਗਾ ਮੁੰਡਾ ਇਸ ਤਰ੍ਹਾਂ ਚਲੇ ਜਾਣਾ ਸਾਰਿਆਂ ਦੇ ਦਿਲਾਂ ਨੂੰ ਬੜਾ ਦੁੱਖ ਦਿੰਦਾ। ਸਾਡੀ ਜਿਹੜੀ ਡਿਮਾਂਡ ਹੈ, ਉਹਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ। ਦੇਖੋ, ਪੁਲਿਸ ਨੇ ਇਮੀਡੀਏਟ ਜਦੋਂ ਮੈਨੂੰ ਪਤਾ ਲੱਗਿਆ, ਮੈਂ ਐਸਐਸਪੀ ਸਾਹਿਬ ਨਾਲ ਗੱਲ ਕਰਕੇ ਉਦੋਂ ਹੀ ਨਾਲ ਦੀ ਨਾਲ ਪਰਚਾ ਹੋਇਆ। ਨਾਲ ਦੀ ਨਾਲ ਜਿੰਨੇ ਵੀ ਜਿਹੜੇ ਆਪਾਂ ਪਰਚੇ 'ਚ ਬਿਆਨ ਦਿੱਤੇ ਹੈ, ਦੋ ਉਹਦੀ ਮਦਰ ਤੇ ਉਹਦੀ ਵਾਈਫ ਦਾ ਅਰੈਸਟ ਨਾਲ ਦੀ ਨਾਲ ਪੈ ਚੁੱਕੀ ਹੈ। ਉਹਨਾਂ ਦਾ ਬੰਦੀ ਵੀ ਪੈ ਗਈ। ਇਹ ਨਹੀਂ ਵੀ ਉਹਨਾਂ ਨੂੰ ਲਿਆ ਕੇ ਪਾਇਆ, ਪੁਲਿਸ ਨੇ ਬੰਦੀ ਵੀ ਪਾਤੀ ਉਹਨਾਂ ਦੀ ਕਾਗਜ਼ਾਂ ਦੇ ਵਿੱਚ। ਤੇ ਟੀਮਾਂ, ਜਿਸ ਤਰ੍ਹਾਂ ਐਸਪੀ ਸਾਹਿਬ ਨੇ ਦੱਸਿਆ ਵੀ ਟੀਮਾਂ ਅਲੱਗ-ਅਲੱਗ ਰਾਜਸਥਾਨ 'ਚ ਜਿੱਥੇ-ਜਿੱਥੇ ਵੀ ਇਨਫੋਰਮੇਸ਼ਨ ਆਉਂਦੀ ਹੈ, ਉਹ ਇਨਫੋਰਮੇਸ਼ਨ ਦੇ ਹਿਸਾਬ ਨਾਲ ਇਹ ਕੰਮ ਕਰ ਰਹੇ ਹੈ। ਤੇ ਰਿਕੁਐਸਟ ਇਹੀ ਹੈ ਸਾਰਿਆਂ ਅੱਗੇ, ਦੇਖੋ, ਸ਼ੰਕਰ ਬੱਚਿਆਂ ਵਰਗਾ ਸੀਗਾ, ਅੱਜ ਉਹ ਹਸਪਤਾਲ 'ਚ ਡੈੱਡ ਬੋਡੀ 'ਚ ਪਿਆ। ਸਾਨੂੰ ਵੀ ਚਾਹੀਦਾ, ਘਰ ਦੇ ਵੀ ਵਿਚਾਰੇ ਚਾਹੁੰਦੇ ਹੈ ਕਿ ਉਹਨਾਂ ਦਾ ਆਪਾਂ ਸਹੀ ਸਨਮਾਨ ਨਾਲ ਸੰਸਕਾਰ ਕਰੀਏ। ਪੁਲਿਸ ਨੇ ਆਸ਼ਵਾਸਨ ਦਿੱਤਾ, ਤੁਹਾਡੇ ਨਾਲ ਖੜਾ, ਚੌਵੀ ਘੰਟੇ ਖੜਾ। ਦੋਸ਼ੀ ਜਿਹੜੇ ਵੀ ਸਾਜ਼ਿਸ਼ ਕਰਤਾ ਦੋਸ਼ੀ, ਉਹਨਾਂ ਨੂੰ ਫੜਾ ਕੇ ਰਹੂੰਗਾ ਅਖੀਰਲੇ ਦਮ ਤੱਕ, ਚਾਹੇ ਮੈਨੂੰ ਸੀਐਮ ਤੱਕ ਜਾਣਾ ਪਵੇ, ਚਾਹੇ ਕਿਧਰੇ ਜਾਣਾ ਪਵੇ। ਉਹਨਾਂ ਨੂੰ ਦਮ ਆਖਰੀ ਦਮ ਤੱਕ ਉਹਨਾਂ ਨੂੰ ਕਿਧਰੇ ਬਚ ਨਹੀਂ ਸਕੂਗਾ, ਉਹਨੂੰ ਫੜ ਹੀ ਉਹਨਾਂ ਨੂੰ ਫੜ ਹੀ ਲੈਣਾ ਪੁਲਿਸ ਨੇ। ਤੇ ਸ਼ੰਕਰ ਵਾਸਤੇ ਤੁਹਾਡੇ ਅੱਗੇ ਰਿਕੁਐਸਟ ਹੈ ਵੀ ਆਪਾਂ ਸਾਰੇ ਜਣੇ ਸ਼ੰਕਰ ਦੀ ਅੰਤਿਮ ਸੰਸਕਾਰ ਬੜੇ ਅੱਛੇ ਤਰੀਕੇ ਨਾਲ ਹੋ ਜੇ। ਉੱਥੇ ਵਿਚਾਰਾ ਕਿੰਨੇ ਦਿਨਾਂ ਦਾ ਬਾਡੀ ਉੱਥੇ ਪਈ ਹੈ। ਤੇ ਇੱਕ ਰਿਕੁਐਸਟ ਹੈ, ਪਰਿਵਾਰ ਨੂੰ ਵੀ ਰਿਕੁਐਸਟ ਹੈ, ਤੁਹਾਨੂੰ ਵੀ ਰਿਕੁਐਸਟ ਹੈ ਕਿ ਆਪਾਂ ਉਹ ਕਰਾ ਲਈਏ, ਕਾਨੂੰਨੀ ਕਾਰਵਾਈ 'ਚ ਕੋਈ ਕਮੀ ਨਹੀਂ ਆਊਗੀ। ਇਹ ਤੁਹਾਡੇ ਨਾਲ ਮੈਂ ਵੀ ਤੁਹਾਨੂੰ ਕਹਿਣਾ ਤੇ ਤੁਹਾਡੇ ਨਾਲ ਹੈ। ਫਿਰ ਫਿਰ ਵੀ ਜੇ ਕੋਈ ਸ਼ੱਕ ਲੱਗਦਾ, ਕੋਈ ਆਦੀ ਚਾਰ ਮੈਂਬਰ, ਦੋ ਮੈਂਬਰ, ਪੰਜ ਮੈਂਬਰ ਬਣਾ ਲਓ, ਪੁਲਿਸ ਨਾਲ ਚੌਵੀ ਘੰਟੇ ਤਾਲਮੇਲ ਰੱਖੋ। ਤੁਸੀਂ ਕੋਈ ਵੀ ਗੱਲ ਮੇਰੇ ਨਾਲ ਤਾਲਮੇਲ ਰੱਖੋ, ਪੁਲਿਸ ਨਾਲ ਤਾਲਮੇਲ ਰੱਖੋ, ਤਾਂ ਕਿ ਆਪਾਂ ਉਹਨੂੰ ਜਲਦੀ ਤੋਂ ਜਲਦੀ ਫੜ ਸਕੀਏ। ਮੇਰੀ ਇੰਨੀ ਰਿਕੁਐਸਟ ਹੈ ਤੁਹਾਡੀ ਸਾਰਿਆਂ ਅੱਗੇ, ਮਹਿੰਦਰ ਜੀ और जो सारे परिवार के साथी जो अपने हैं।
ਵਿਕਾਸ ਲਈ ਕਿਤੇ ਗਏ ਸੀਗੇ ਤੇ ਚਲੋ ਜੋ ਵੀ ਹੋ ਗਿਆ, ਜੋ ਵੀ ਸਾਜ਼ਿਸ਼ ਰਚੀ ਗਈ, ਜਿੰਦੇ ਨੇ ਰਚੀ ਹੈ, ਅਸੀਂ ਮੌਕੇ ਤੇ ਅਸੀਂ ਪਰਚਾ ਵੀ ਦਰਜ ਕਰ ਲਿਆ ਸੀਗਾ ਤੇ ਹੁਣ ਦੋ ਉਹ 'ਚ ਅਰੈਸਟ ਵੀ ਹੋ ਚੁੱਕੀ ਹੈ। ਉਹਦੀ ਵਾਈਫ ਤੇ ਉਹਦੀ ਮਦਰ ਦੀ ਅਰੈਸਟ ਵੀ ਹੋ ਗਈ ਹੈ ਤੇ ਉਹਦਾ।